ਇਹ ਰੋਟੀ ਦਿੰਦਾ ਵਿਚਾਰਾ ਕਮਾ ਕੇ।
ਅੱਛਾ, ਇਹ ਕਮਾ ਕੇ ਲਿਆਂਦਾ ਤੇ ਇਹਦਾ ਡੈਡੀ?
ਉਹਦਾ ਡੈਡੀ ਉਹ ਨਹੀਂ ਦਿੰਦੇ ਰੋਟੀ।
ਡੈਡੀ ਹੈਗਾ, ਮਾਤਾ ਡੈਥ ਹੋ ਗਈ ਆ।
ਭਾਜੀ, ਜਿਹੜੇ ਜਿਹੜੇ ਪਰਿਵਾਰ ਮੈਂ ਤੁਹਾਨੂੰ ਲਿਖਾ ਰਿਹਾ, ਇਹਨਾਂ ਦੇ ਨੰਬਰ ਨੋਟ ਲਿਸਟਾਂ ਬਣਾ ਲੈਣੀਆਂ। ਇਹ ਨਾ ਹੋਵੇ ਮੈਂ ਇੱਥੋਂ ਚੱਲ ਜਾਂ ਤੇ ਕੱਲ ਨੂੰ ਇਹਨਾਂ ਨੂੰ ਮੈਂ ਵਾਅਦੇ ਕਰਦਾ ਤੇ ਸਾਰੇ ਰਹਿ ਜਾਣ। ਤੂੰ ਭੱਜ ਕੇ ਕੋਈ ਖੇਡਾਂ 'ਚ ਕੁਝ ਕਰਨਾ ਤਾਂ ਅਸੀਂ ਉਹ 'ਚ ਵੀ ਤੇਰੀ ਮਦਦ ਕਰਾਂਗੇ। ਜੇ ਤੇਰੇ ਘਰ 'ਚ ਤੈਨੂੰ ਕੋਈ ਟੈਨਸ਼ਨ ਹੈ ਤਾਂ ਅਸੀਂ ਉਹ 'ਚ ਵੀ ਤੇਰੀ ਮਦਦ ਕਰਾਂਗੇ। ਪਿੰਡ ਦੇ ਸਰਪੰਚ ਜੀ ਨੂੰ ਨਾਲ ਲੈ ਕੇ ਤੇ ਇਹਨਾਂ ਦਾ ਸਾਰਾ ਜਿਹੜਾ ਹੱਲ ਕਰਾਓ। ਕੱਲ ਪਰਸੋਂ ਤੋਂ ਹੀ ਸ਼ੁਰੂ ਕਰ ਦਿਓ। ਕੀ ਹੋਇਆ? ਦੱਸੋ, ਦੱਸੋ, ਦੱਸੋ। ਹਾਂਜੀ ਮਾਤਾ ਜੀ।
ਤਾਂ ਭਰਾਵਾ
ਪੋਤੇ ਅੱਖਾਂ ਤੋਂ ਨਹੀਂ ਦਿਖਦਾ।
ਮਾਤਾ ਜੀ, ਤੁਹਾਡੇ ਨਾਲ ਕੌਣ ਹੈ ਪਰਿਵਾਰ 'ਚ? ਇਹਨਾਂ ਦੇ ਪਰਿਵਾਰ 'ਚ ਕੌਣ ਹੈ?
ਪਰ ਕਿਸੇ ਨਾਲ ਵੀ ਨਹੀਂ ਨਾ ਮੇਰੇ ਤੇ।
ਤੁਸੀਂ ਕੌਣ ਹੋ? ਤੁਸੀਂ ਇਹਨਾਂ ਦੇ ਪਰਿਵਾਰ 'ਚ? ਕੀ ਹੋਇਆ ਮਾਤਾ ਜੀ ਨੂੰ? ਅੱਖਾਂ ਤੋਂ ਨਹੀਂ ਦਿਖਦਾ। ਉਮਰ ਕਿੰਨੀ ਮਾਤਾ ਜੀ ਦੀ? ਉਮਰ ਕਿੰਨੀ
60-70 ਸਾਲਾਂ ਦੀ।
ਹੈ? ਤੁਹਾਡਾ ਪੁੱਤਰ ਜੀ ਨਾਮ? ਤੁਹਾਡੇ ਦਾਦੀ ਨੇ ਕਿ ਪੜਦਾਦੀ? ਪੜਦਾਦੀ। ਕਰਮਾਂ ਵਾਲੇ ਹੋ, ਪੜਦਾਦੀਆਂ ਦੇਖ ਰਹੇ ਹੋ। ਕੀ ਹੁਣ ਕੀ ਮਦਦ ਚਾਹੀਦੀ ਤੁਹਾਨੂੰ?
ਕੋਈ ਦਾਰੂ ਦੂਰੂ ਕੋਈ ਮੈਨੂੰ ਵੀ ਦਿਓ, ਅੱਖਾਂ ਨਹੀਂ ਦਿਖਦਾ।
ਦਵਾਈ ਚਾਹੀਦੀ ਤੁਹਾਨੂੰ। ਤੁਸੀਂ ਡਾਕਟਰ ਨੂੰ ਚੈੱਕ ਕਰਾਇਆ ਇੱਥੇ?
ਨਹੀਂ।
ਡਾਕਟਰ ਨੂੰ ਚੈੱਕ ਕਰਾਓ, ਦਵਾਈ ਦੇਵਾਂਗੇ ਇਹਨਾਂ ਨੂੰ ਅੱਖਾਂ ਦੀ। ਹੋਰ ਕੋਈ ਦਿੱਕਤ ਮਾਤਾ ਜੀ ਅੱਖਾਂ ਤੋਂ ਇਲਾਵਾ?
ਹੋਰ ਮੈਨੂੰ ਇਹੋ ਘਬਰਾ ਜਿਹਾ ਜਰਾ ਪੈਂਦਾ, ਉਸ ਤਰ੍ਹਾਂ ਮੈਨੂੰ ਕੁਛ ਨਹੀਂ, ਦੁੱਖ ਪੀੜ ਨਹੀਂ ਮੈਨੂੰ ਹੈ।
ਦੁੱਖ ਪੀੜ ਕੋਈ ਨਹੀਂ?
ਹਾਂ।
ਕੋਈ ਬੋਝ ਤਾਂ ਨਹੀਂ ਦਿਮਾਗ ਤੇ?
ਆ ਪੁੱਤਾਂ ਧੀਆਂ ਦਾ ਕਰੀਦਾ, ਉਸ ਤਰ੍ਹਾਂ ਨਹੀਂ ਮੈਨੂੰ ਕੋਈ ਵੀ ਨਹੀਂ।
ਹੋਰ ਕੋਈ ਦੁੱਖ ਨਹੀਂ?
ਗਾਵਾਂ ਆਉਂਦਾ ਢਿੱਡ ਚ ਆਉਂਦਾ ਜਿਹਨੇ ਨਹੁੰਆਂ ਮਾਰੇ ਪੱਲੇ ਕੀ ਆ।
ਗਾਵੇਂ ਆਉਂਦਾ।
ਥੋੜਾ ਟੈਨਸ਼ਨ ਘੱਟ ਲਿਆ ਕਰੋ, ਅੱਖਾਂ ਤੇ ਕਈ ਵਾਰ ਸਿੱਧਾ ਪ੍ਰਭਾਵ ਪੈਂਦਾ। ਫਿਰ ਵੀ ਮੈਂ ਤੁਹਾਨੂੰ ਇਹਦੀ ਦਵਾਈ ਇਹਦੀ ਲੈ ਦਿੰਦਾ, ਅੱਖਾਂ ਦੀ ਦਵਾਈ ਲੈ।
ਫਿਰ ਮੈਂ ਆਈ ਮੇਰਾ ਪੋਤਰਾ ਭਰਾਵਾ।
ਪੋਤਰਾ?
ਹਾਂ, ਇਹ ਰੋਟੀ ਦਿੰਦਾ ਵਿਚਾਰਾ ਕਮਾ ਕੇ।
ਪੋਤਰੇ ਦਾਦੀਆਂ। ਅੱਛਾ, ਇਹ ਕਮਾ ਕੇ ਲਿਆਂਦਾ
ਹਾਂ,
ਕਿ ਇਹਦੇ ਡੈਡੀ ਕਿੱਥੇ?
ਇਹ ਵਧੀਆ ਪੜ੍ਹਾਈ ਵਾਲਾ ਮੁੰਡਾ ਜੀ, ਦੌੜ ਦੂੜ ਕੱਢਦਾ, ਬਹੁਤ ਵਧੀਆ ਮੁੰਡਾ,
ਡੈਡੀ
ਤੇ ਇਹਦਾ ਡੈਡੀ?
ਮਿਹਨਤੀ ਆ।
ਉਹਦਾ ਡੈਡੀ ਉਹ ਨਹੀਂ ਦਿੰਦੇ ਰੋਟੀ।
ਡੈਡੀ ਹੈਗਾ, ਮਾਤਾ ਡੈਥ ਹੋ ਗਈ ਆ।
ਉਹ ਨਾ ਕਿਉਂ ਰੋਂਦਾ ਕਿਉਂ?
ਸਾਨੂੰ ਰੋਟੀ ਦਿੰਦੇ ਹੋ।
ਕੀ ਕਹਾਣੀ ਕੀ ਕਰਦੀ ਇਹਨਾਂ ਦੇ?
ਮਾਤਾ ਦੀ ਡੈਥ ਹੋ ਗਈ।
ਇਹਦੀ ਮਾਤਾ ਦੀ ਡੈਥ ਹੋ ਗਈ।
ਸਾਨੂੰ
ਡੈਡੀ ਹੈਗੇ, ਡੈਡੀ ਨੇ ਦੂਜਾ ਵਿਆਹ ਕਰਾ ਲਿਆ।
ਤੇ ਡੈਡੀ ਕਿੱਥੇ ਆ ਹੁਣ?
ਡੈਡੀ ਵੀ ਇੱਥੇ ਆਏ ਨੇ, ਹੁਣ ਨਹੀਂ ਆਏ।
ਆਪਾਂ ਇਸ ਪਰਿਵਾਰ ਦੀ ਕੀ ਮਦਦ ਕਰ ਸਕਦੇ? ਇਸ ਪਰਿਵਾਰ ਦੀ ਕੀ ਮਦਦ ਕਰ ਸਕਦੇ?
ਬਾਕੀ ਜੀ ਇਹ ਮੁੰਡਾ ਬਹੁਤ ਮਿਹਨਤੀ, ਬਹੁਤ ਹੀ ਵਧੀਆ ਵਾ। ਇਹਨੇ ਦੌੜ ਦੇ ਵਿੱਚ ਇੱਕ ਦੋ ਵਾਰ ਇਨਾਮ ਵੀ ਲਿਆਂਦਾ ਵਾ, ਜ਼ਿਲ੍ਹਾ ਲੈਵਲ ਤੇ ਵੀ ਜਿੱਤਿਆ ਵਾ। ਬਸ ਇੱਕ ਇਹ ਵੀ ਗਰੀਬੀ ਕਾਰਨ ਜਰਾ ਤਾਂ ਨਹੀਂ ਉੱਠ ਸਕਦਾ।
ਸਾਈਕਲ ਹੈਗਾ ਇਹਦੇ ਕੋਲ?
ਸਾਈਕਲ ਨਹੀਂ ਹੈਗਾ ਕੋਈ ਗੱਲ ਨੀ ਵੀਰ ਜੀ।
ਯਾਰ, ਅਸੀਂ ਨਾ ਮੌਜੂਦਾ ਸਰਪੰਚ ਦੀ ਜ਼ਿੰਮੇਵਾਰੀ ਲਾ ਸਕਦੇ ਹਾਂ। ਮੈਂ ਇਹਨਾਂ ਦੀ ਵੀ ਇੱਜ਼ਤ ਕਰਦਾ, ਪਰ ਰੌਲਾ ਸਮਝੋ। ਸਰਪੰਚ ਮੈਂ ਇਸ ਲਈ ਨਹੀਂ ਚੁਣ ਰਿਹਾ ਕਿ ਉਹ ਕਿਹੜੀ ਪਾਰਟੀ ਦਾ, ਪਾਰਟੀਆਂ ਪੂਟੀਆਂ ਦਾ ਮੈਨੂੰ ਕੋਈ ਰੌਲਾ ਨਹੀਂ। ਮੈਨੂੰ ਇਹ ਚੀਜ਼ ਹੈ ਕਿ ਸਰਪੰਚ ਦੀ, ਚਲੋ ਯਾਰ, ਅਗਲਾ ਇੰਨੀ ਵੋਟ ਲੈ ਕੇ ਜੇ ਜਿੱਤਿਆ ਤਾਂ ਉਹਦੀ ਅੱਧਾ ਤਾਂ ਪਿੰਡ ਸੁਣੇਗਾ ਨਾ।
ਹਾਂਜੀ ਹਾਂਜੀ, ਜ਼ਿੰਮੇਵਾਰੀ ਹੋ ਜਾਂਦੀ ਆ ਜੀ ਭਾਜੀ, ਬਹੁਤ ਵੱਡੀ ਗੱਲ ਆ।
ਹਾਂ, ਜਾਂ
ਰੋਣਾ, ਚੁੱਪ ਕਰ, ਰੋਣਾ।
ਆਪਾਂ ਨੂੰ ਵੀ ਕੋਈ, ਅਸੀਂ ਵੀ ਤੁਹਾਡੇ ਵਰਗੇ ਹੀ ਆ
ਭਾਜੀ, ਜਿਹੜੇ ਜਿਹੜੇ ਪਰਿਵਾਰ ਮੈਂ ਤੁਹਾਨੂੰ ਲਿਖਾ ਰਿਹਾ, ਇਹਨਾਂ ਦੇ ਨੰਬਰ ਨੋਟ ਲਿਸਟਾਂ ਬਣਾ ਲੈਣੀਆਂ। ਇਹ ਨਾ ਹੋਵੇ ਮੈਂ ਇੱਥੋਂ ਚੱਲ ਜਾਂ ਤੇ ਕੱਲ ਨੂੰ ਇਹਨਾਂ ਨੂੰ ਮੈਂ ਵਾਅਦੇ ਕਰਦਾ ਤੇ ਸਾਰੇ ਰਹਿ ਜਾਣ।
ਭਾਜੀ, ਅਸੀਂ ਨਾਲ ਲੱਗਾਂਗੇ ਇਹਨਾਂ ਦੇ, ਕੋਈ ਟੈਨਸ਼ਨ ਨਹੀਂ ਲੈਣੀ।
ਮੇਰੀ ਗੱਲ ਸੁਣੋ, ਜਿਹੜੇ ਜਿਹੜੇ ਪਰਿਵਾਰਾਂ ਨੂੰ, ਜਿਵੇਂ ਇਹ ਪਰਿਵਾਰ ਹੈ, ਇਹਦੀ ਵੀ ਬੱਚੇ ਦੀ ਸਾਰੀ ਪੜ੍ਹਾਈ ਦਾ ਖਰਚਾ ਜ਼ਿੰਦਗੀ ਦਾ ਅਸੀਂ ਚੱਕਾਂਗੇ।
ਹਾਂਜੀ, ਠੀਕ ਆ।
ਜਿਵੇਂ ਇਹਨੂੰ ਸਾਈਕਲ ਸੂਕਲ ਚਾਹੀਦਾ, ਕੁਛ ਚਾਹੀਦਾ, ਸਾਨੂੰ ਦੱਸਣਾ ਤੁਸੀਂ। ਇਹਨੂੰ ਸਾਈਕਲ ਲੈ ਕੇ ਦੇਵਾਂਗੇ, ਇਹਦੀ ਪੜ੍ਹਾਈ ਦਾ ਕਰਾਵਾਂਗੇ, ਇਹਦੀ ਇਲਾਜ ਦਾ ਕਰਾਵਾਂਗੇ, ਕੱਪੜੇ ਲੀੜੇ ਦਾ ਕਰਾਵਾਂਗੇ। ਇਹ ਮਦਦ ਅਸੀਂ ਇਹਨਾਂ ਦੇ ਘਰ ਦੀ ਕਰਾਂਗੇ। ਹੋਰ ਦੱਸੋ ਕੀ ਕਰ ਸਕਦੇ ਹਾਂ?
ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਧੰਨਵਾਦ ਤੁਹਾਡਾ।
ਕੀ ਨਾਮ ਪੁੱਤਰ ਤੇਰਾ?
ਸੁਖਰਾਜ।
ਸੁਖਰਾਜ, ਤੂੰ ਤਗੜਾ ਬੱਚਾ ਤਾਂ ਬਣਾਇਆ ਰੱਬ ਨੇ ਕਿ ਤੂੰ ਆਪਣੀ ਪੜਦਾਦੀ ਦੇ ਤੇ ਆਪਣੀ ਮਾਂ ਦੇ ਤੇ ਆਪਣੇ ਪਿਓ ਦੇ ਦੁੱਖ ਚੱਕ ਸਕੇ। ਭੱਜਣਾ ਤੂੰ ਭੱਜ ਕੇ ਕੋਈ ਖੇਡਾਂ 'ਚ ਕੁਝ ਕਰਨਾ ਤਾਂ ਅਸੀਂ ਉਹ 'ਚ ਵੀ ਤੇਰੀ ਮਦਦ ਕਰਾਂਗੇ।
ਜੇ ਤੇਰੇ ਘਰ 'ਚ ਤੈਨੂੰ ਕੋਈ ਟੈਨਸ਼ਨ ਹੈ ਤਾਂ ਅਸੀਂ ਉਹ 'ਚ ਵੀ ਤੇਰੀ ਮਦਦ ਕਰਾਂਗੇ। ਪਰ ਕਲਾਸ ਕਿਹੜੀ ਹੈ?
ਸਤਵੀਂ।
ਸੈਕਿੰਡ। ਰੋਣਾ ਨਹੀਂ ਤੂੰ, ਅਸੀਂ ਤੇਰੇ ਭਰਾ ਵਾਂ ਤੇ ਤੂੰ ਸਾਡਾ ਛੋਟਾ ਭਰਾ ਹੈ। ਜੋ ਸਾਡੇ ਕੋਲ ਮਦਦ ਹੋਈ ਅਸੀਂ ਮਾਤਾ ਜੀ ਦੀ ਵੱਧ ਕੇ ਚੜ੍ਹ ਕੇ ਖੜਾਂਗੇ। ਤੁਹਾਡੇ ਪਿੰਡ ਦੀ ਕੋਈ ਕਮੇਟੀ ਨਹੀਂ ਬਣੀ ਹੋਈ?
ਕਮੇਟੀ ਕੋਈ ਨਹੀਂ, ਗੁਰੂ ਘਰ ਦੀ ਆ।
ਗੁਰੂ ਘਰ ਦੀ ਕਮੇਟੀ ਹੈ। ਤੇ ਜਿਹੜੇ ਇਦਾਂ ਦੇ ਪਰਿਵਾਰ ਹੁੰਦੇ ਨੇ, ਕੋਈ ਤੁਹਾਡੇ ਪਿੰਡੋਂ ਕੋਈ NRI ਨਹੀਂ ਗਏ ਬਾਹਰ?
ਬਹੁਤ ਘੱਟ ਗਏ ਆ।
ਬਹੁਤ ਘੱਟ ਗਏ।
ਇੱਕ ਦੋ ਮੁੰਡੇ
ਬੈਕਵਰਡ ਏਰੀਆ ਲਾ ਲਓ ਤੁਸੀਂ ਵੀ, ਥਰਡ ਏਰੀਆ ਪੈਣ ਦਾ ਕਰਕੇ ਪਲੱਸ 2 ਕੀਤੀ ਆ, ਪਲੱਸ 1 ਕਿੰਨੇ ਕੀਤੀ ਆ, ਹੁਣ ਜਾਣੇ ਸ਼ੁਰੂ ਹੋਏ ਆ।
ਇੱਕ ਆ ਪਿੱਛੇ ਤੁਹਾਡੇ
ਆ ਵੀ ਆ ਜਿਹੜੇ ਆ, ਇਹ ਵੀ ਚਾਰੇ ਭੈਣਾਂ ਹੀ ਭੈਣਾਂ, ਇਹਨਾਂ ਦਾ ਭਰਾ ਨਹੀਂ।
ਪੁੱਤਰ, ਤੇਰਾ ਕੀ ਨਾਮ ਆ?
ਮਨਿੰਦਰ ਕੌਰ।
ਮਨਿੰਦਰ ਕੌਰ। ਇਹਨਾਂ ਦੀ ਕੀ ਕਹਾਣੀ ਪਰਿਵਾਰ ਦੀ?
ਇਹਨਾਂ ਦੀ ਮਾਂ ਵੀ ਨਹੀਂ।
ਅੱਛਾ।
ਪਿਓ ਵੀ 9000 ਕੰਮ
9000 ਗਏ, ਨਸ਼ਾ ਬਹੁਤ ਜ਼ਿਆਦਾ।
ਅਸੀਂ ਨਾ ਜਿਹੜੇ ਤੁਹਾਡੇ ਪਿੰਡ 'ਚ ਇੱਦਾਂ ਦੇ ਬੱਚੇ ਨੇ, ਅਸੀਂ ਇਹਨਾਂ ਦੀ ਪੜ੍ਹਾਈਆਂ ਦਾ ਖਰਚਾ ਸਾਰੀ ਉਮਰ ਲਈ ਚੱਕ ਸਕਦੇ ਹਾਂ। ਜੋ ਵੀ ਬੱਚੇ ਇਹਨਾਂ ਦੇ ਪੜ੍ਹਨੇ ਚਾਹਣਗੇ, ਅਸੀਂ ਇਹਨਾਂ ਦੀ ਮਦਦ ਕਰਾਂਗੇ।
ਠੀਕ ਆ।
ਮੈਂ ਇੱਕ ਮੁੰਡੇ ਦੀ ਡਿਊਟੀ ਲਾ ਕੇ ਜਾ ਰਿਹਾ ਤੁਹਾਡੇ ਨਾਲ, ਆਸ਼ੂ ਭਾਜੀ ਨੇ ਸਾਡੇ, ਉਹਨਾਂ ਨਾਲ ਤੁਸੀਂ ਸੰਪਰਕ ਕਰਕੇ ਆ ਰਹੇ, ਇਹ ਆਸ਼ੂ ਭਾਜੀ ਨੇ ਸਾਡੇ, ਹਾਂ, ਇਹਨਾਂ ਨਾਲ ਸੰਪਰਕ ਕਰਕੇ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਜਿਹੜੀ ਵੀ ਆ ਲੋੜਾਂ ਨੇ, ਆਸ਼ੂ ਭਾਜੀ, ਇਹਨਾਂ ਦੇ ਪਿੰਡ 'ਚ ਪੜ੍ਹਾਈ ਤੇ ਦਵਾਈ ਜੀ, ਇਹਨਾਂ ਦੀ ਸਾਰੀ ਜ਼ਿੰਮੇਵਾਰੀ। ਜਿੱਦਾਂ ਇੱਕ ਆਹ ਬੱਚੀ ਪੜ੍ਹਨ ਨਾਲ ਚਾਹੁੰਦੀ ਹੈ, ਜਿਵੇਂ ਆਹ ਬੱਚਾ ਹੈ, ਜਿਹੜੇ ਪਿੰਡ ਦੇ, ਹਾਂ, ਪਿੰਡ ਦੇ ਸਰਪੰਚ ਜੀ ਨੂੰ ਨਾਲ ਲੈ ਕੇ ਤੇ ਇਹਨਾਂ ਦਾ ਸਾਰਾ ਜਿਹੜਾ ਹੱਲ ਕਰਾਓ। ਕੱਲ ਪਰਸੋਂ ਤੋਂ ਹੀ ਸ਼ੁਰੂ ਕਰ ਦਿਓ। ਜੋ ਵੀ ਇਹਨਾਂ ਦੇ ਪਿੰਡ 'ਚ ਜ਼ਰੂਰੀ ਲੋੜਾਂ ਨੇ, ਖਾਸ ਕਰ ਬੱਚਿਆਂ ਨੂੰ ਲੈ ਕੇ ਪੜ੍ਹਾਈ ਤੇ ਦਵਾਈ, ਇਹ ਪੂਰੀ ਕਰਾਂਗੇ ਅਸੀਂ, ਇਹ ਸਾਡਾ ਵਾਅਦਾ ਹੈ। ਠੀਕ ਹੈ?
Thank you, thank you, ਬਹੁਤ ਵੱਡਾ।
ਹੋਰ ਕੋਈ ਬੱਚਾ ਹੈਗਾ?
ਇਹਨਾਂ ਦਾ ਮੈਨੂੰ ਲਿਖਾ ਦਿਓ,
ਮੇਰਾ ਪੋਤਰੀ ਪੋਤਰਾ ਵਾ।
ਮੈਨੂੰ ਲਿਖਾ ਦਿਓ ਇਹਨਾਂ ਦਾ।
ਇਹ ਲਿਸਟ ਬਣਾ ਰਹੇ ਨੇ, ਇਹ ਲਿਸਟ ਪੂਰੀ ਬਣਾ ਰਹੇ ਨੇ।
ਤੁਹਾਡੇ ਕੋਲ ਮੇਰਾ ਨੰਬਰ ਆ ਗਿਆ।
ਪੋਤਰੀ ਪੋਤਰਾ ਹੈਗਾ ਵਾ, ਉਹ ਇਸ ਟਾਈਮ ਤੇ ਨਾਨਕੇ ਗਏ। ਇਹਨਾਂ ਸਾਰੇ ਪਿੰਡ ਨੂੰ ਪਤਾ, ਨਾ ਮੇਰੀ ਨੂੰਹ ਆ ਤੇ ਨਾ ਮੇਰਾ ਪੁੱਤ ਆ।
ਕੋਈ ਨਹੀਂ ਮਾਤਾ ਜੀ, ਦੇਖੋ ਤੁਸੀਂ ਮੇਰੀ ਗੱਲ ਸੁਣੋ।
ਮਾਂ ਪਿਓ ਮਰ ਗਿਆ ਤੇ ਉਹ ਦੁਨੀਆ ਤੇ ਕੀ ਉਹਨਾਂ ਨੂੰ।
ਮੇਰੀ ਗੱਲ ਸੁਣੋ, ਦੇਖੋ ਆਹ ਗ੍ਰੰਥੀ ਸਾਹਿਬ ਨੇ, ਇਹਨਾਂ ਨਾਲ ਗੱਲ ਕਰਕੇ
ਅਸੀਂ ਕਿਤੇ ਜੀਂਦੇ ਰਹਿਣਾ, ਅਸੀਂ ਕਿਤੇ ਉਹਨਾਂ ਨੂੰ ਰੋਟੀਆਂ ਖਵਾਉਣੀਆਂ।
ਨਹੀਂ, ਤੁਸੀਂ ਕੋਈ ਗੱਲ ਨਹੀਂ, ਮਾਲਕ ਕਿਰਪਾ ਕਰਨਗੇ। ਜੋ ਸਾਡੇ ਕੋਲ ਮਾਤਾ ਜੀ ਅਸੀਂ ਕਰਾਂਗੇ ਮਦਦ, ਤੁਹਾਡੀ ਵੀ ਮਦਦ ਕਰਾਂਗੇ ਅਸੀਂ, ਇਹਨਾਂ ਦੇ ਪੋਤੇ ਪੜਪੋਤੇ ਦੀ ਜੋ ਮਦਦ ਹੋਈ ਵੱਧ ਚੜ੍ਹ ਕੇ ਖੜਾਂਗੇ। ਠੀਕ ਹੈ? ਇਹ ਮਾਤਾ ਜੀ ਦੀ ਅੱਖ ਦੀ ਦਿੱਕਤ ਨੂੰ, ਮਾਤਾ ਜੀ ਦੀ ਅੱਖ ਦੀ ਦਿੱਕਤ ਹੈ, ਇਹਨਾਂ ਨੂੰ ਇੱਕ ਤਾਂ ਅੱਖ ਦੀ ਇੱਧਰੋਂ ਦਵਾਈ ਲੈ ਦਿਓ ਡਾਕਟਰ ਸਾਹਿਬ ਕੋਲ, ਤੇ ਇਹਨਾਂ ਦਾ ਵੀ ਜੋ ਦੁੱਖ ਦਰਦ ਹੈਗਾ।
ਇਹ ਮੈਂਬਰ ਆ।
ਅੱਛਾ, ਤੁਸੀਂ ਮੈਂਬਰ ਹੋ?
ਸਰਪੰਚ ਦੇ ਨਾਲ।
ਸਰਪੰਚ ਸਾਹਿਬ ਕਿੱਥੇ?
ਸਾਹਿਬ ਦਾ ਸਵੇਰ ਦਾ ਪਤਾ ਨਹੀਂ ਲੱਗਾ, ਫੋਨ ਵੀ ਬੰਦ ਆ।
ਬੁਲਾ ਲਓ ਮਾੜਾ ਜਿਹਾ।
ਭਾਜੀ, ਬੰਨਾਂ ਦੇ ਸੇਵਾ ਲੱਗੀ ਆ।
ਸੇਵਾ ਲੱਗੀ ਮੇਰੇ ਹਿਸਾਬ ਨਾਲ, ਸਭਰਾ ਬੰਨ ਜ਼ਿਆਦਾ ਸੀ ਤੇ ਉੱਥੇ ਗਏ
ਫਿਰ ਉਧਰ ਬੀਜੀ ਆ।
ਚਲੋ ਫਿਰ ਇਹਨਾਂ ਦੀ ਡਿਊਟੀ ਲਾਈ ਆ ਅਸੀਂ ਸਰਪੰਚ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ। ਇਹ ਇੰਚਾਰਜ ਨੇ ਸਾਡੀ NGO ਨਾਲ, ਆਸ਼ੂ ਭਾਈ ਨਾਲ ਸੰਪਰਕ ਕਰਕੇ ਜੋ ਜੋ ਵੀ ਇਹਨਾਂ ਦੇ ਪਿੰਡ ਦੀਆਂ ਪੜ੍ਹਾਈ ਤੇ ਦਵਾਈ, ਇਹ ਦੋ ਲੋੜਾਂ ਨੂੰ ਅਸੀਂ ਪੂਰੀ ਕਰਾਂਗੇ। ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਦੀਆਂ ਫੀਸਾਂ, ਉਹਨਾਂ ਨੂੰ ਸਾਈਕਲ ਤੇ ਉਹਨਾਂ ਦਾ ਪੜ੍ਹਾਈ ਦੇ ਵਿੱਚ ਜੋ ਵੀ ਖਰਚਾ ਹੋਇਆ ਅਸੀਂ ਉਹ ਕਰਾਂਗੇ। ਤੇ ਇਹ ਪੜ੍ਹਾਈ ਦੇ ਵਿੱਚ ਤੇ ਦਵਾਈ ਦੇ ਵਿੱਚ, ਦਵਾਈ ਦਾਰੂ ਦੀ ਤੁਹਾਡੇ ਪਿੰਡ 'ਚ ਬਜ਼ੁਰਗ ਨੂੰ ਕਿਸੇ ਨੂੰ ਕੋਈ ਦਿੱਕਤ ਹੈ, ਤੁਸੀਂ ਸਾਨੂੰ ਦੱਸਿਓ।
ਤੁਸੀਂ ਲਿਸਟ ਬਣਾ ਲਿਓ।
ਲਿਸਟ ਬਣਾ ਲਿਓ।
ਮੇਰੇ ਨਾਲ ਕੋਆਰਡੀਨੇਸ਼ਨ ਕਰ ਲਿਓ।
ਇਹ ਇੱਕ ਦਿਨ ਤੁਹਾਡੇ ਘਰੇ ਪਿੰਡ ਆਣਗੇ ਦੁਬਾਰਾ, ਜਿਹੜੇ ਜਿਹੜੇ ਵੀ ਘਰ ਤੁਸੀਂ ਲਿਖਾਏ ਨੇ, ਇਹ ਇਕੱਲੇ ਇਕੱਲੇ ਦੇ ਘਰ ਜਾਣਗੇ, ਚੈੱਕ ਕਰਕੇ, ਇਨਕੁਆਇਰੀ ਪਾ ਕੇ ਉਸ ਤੋਂ ਬਾਅਦ ਮਦਦ ਕਰ ਦੇਣਗੇ।